ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਿੰਮਤ ਸਿੰਘ ਜੀ ਸੋਹੀ, ਜਿਨ੍ਹਾਂ ਨੇ ਆਉਣਾ ਸੀਗਾ ਪਰ ਆ ਨਹੀਂ ਸਕੇ, ਉਹਨਾਂ ਨੇ ਆਪਣੀ ਅਪੋਲੋਜੀ ਦਿੱਤੀ ਆ, ਕਿਉਂਕਿ ਉਹ ਵੀ ਸ਼ਿਵਚਰਨ ਸਿੰਘ ਗਿੱਲ ਦੇ ਬਹੁਤ ਨਜ਼ਦੀਕੀ ਸਨ। ਔਰ ਉਸ ਦੇ ਨਾਲ ਹੀ ਮੈਂ ਇਹ ਕਹਿਣਾ ਚਾਹੁੰਦਾ ਵੀ ਉਹਨਾਂ ਨੂੰ ਵੀ ਪ੍ਰੈਜ਼ੈਂਟ ਕਰਨ ਵਾਸਤੇ ਉਹਨਾਂ ਦੇ ਬ੍ਰਦਰ ਪੁਰਸ਼ੋਤਮ ਸਿੰਘ ਸੋਹੀ, ਜੋ ਕਿ ਰਨੀਮੀਡ ਕੌਂਸਲ ਦੇ ਕਾਉਂਸਲਰ ਹਨ ਔਰ ਸਾਬਕਾ ਮੇਅਰ ਰਹਿ ਚੁੱਕੇ ਨੇ ਤੇ ਸਿੰਘ ਸਭਾ ਗੁਰਦੁਆਰਾ ਸਾਊਥ ਹਾਲ, ਇਹ ਸਾਡੇ ਨਾਲ ਉੱਥੇ ਟਰਸਟੀ ਹਨ ਟਰਸਟ ਦੇ ਵਿੱਚ। ਸੋ ਅਸੀਂ ਅੱਜ ਸ਼ਿਵਚਰਨ ਸਿੰਘ ਗਿੱਲ ਦੇ ਬਾਰੇ, ਗਿੱਲ ਸਾਹਿਬ ਨੂੰ ਯਾਦ ਯਾਦ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਮੈਂ ਸਮਝਦਾ ਵੀ ਅੱਜ ਅਸੀਂ ਉਹਨਾਂ ਦੀ ਤਾਂ ਗੱਲ ਕਰ ਰਹੇ ਹਾਂ ਕਿਉਂਕਿ ਉਹਨਾਂ ਦੇ ਵਿੱਚ ਕਾਫੀ ਸਾਰੇ ਗੁਣ ਸਨ ਜਿਹੜੇ ਇਸ ਕਮਿਊਨਿਟੀ ਵਾਸਤੇ ਬਹੁਤ ਹੀ ਯੂਜ਼ਫੁਲ ਸਨ, ਜਿਨ੍ਹਾਂ ਚੋਂ ਮੈਂ ਤਾਂ ਇਹ ਕਹਿਣਾ ਵੀ ਇੱਥੇ ਅਸੀਂ ਦੱਸਤਾ ਕਿ ਰਾਈਟਰ, ਟੀਚਰ ਔਰ ਮਾਂ ਬੋਲੀ ਪੰਜਾਬੀ ਦੇ ਸਭ ਤੋਂ ਵਫਾਦਾਰ ਸੇਵਕ, ਜਿਨ੍ਹਾਂ ਨੇ ਬੜੀ ਖੁੱਲ੍ਹ ਕੇ ਪੰਜਾਬ ਅ, ਪੰਜਾਬੀ ਬੋਲੀ ਦੀ ਅ, ਪ੍ਰੋੜਤਾ ਕੀਤੀ ਜਾਂ ਉਹਨੂੰ ਪ੍ਰਮੋਸ਼ਨ ਕੀਤੀ, ਪ੍ਰਮੋਟ ਕੀਤਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਇੱਕ ਕਮਿਊਨਿਟੀ ਲੀਡਰ ਵੀ ਕਹਿ ਸਕਦਾ। ਕੌਂਸਲਰ ਬਾਰੇ ਤੁਸੀਂ ਸੁਣਿਆ, ਮੈਨੂੰ ਪਤਾ ਵੀ ਉਹ ਹੰਸਲੋ ਬਰੋ ਦੇ ਕੌਂਸਲਰ ਸਨ ਔਰ ਦੂਜੀ ਵਾਰੀ ਉਹ ਖੜੇ ਨਹੀਂ ਹੋਏ। ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਗੱਲ ਆ ਵੀ ਤੁਸੀਂ ਛੱਡ ਦਿੱਤਾ? ਕਹਿੰਦਾ ਵੀ ਮੈਂ ਚਾਹੁੰਦਾ ਵੀ ਜੇ ਮੈਂ ਖੜਾ ਹੁੰਦਾ ਤਾਂ ਮੇਰੀ ਥਾਂ ਤੇ ਇੱਕ ਯੰਗ ਮੈਨ ਨੇ ਹਾਰਨਾ ਸੀ, ਕਿਉਂਕਿ ਮੇਰੇ ਕੋਲ ਵੋਟਾਂ ਸਨ ਉਸ ਵੇਲੇ, ਤੇ ਇਸ ਕਰਕੇ ਮੈਂ ਉਹ ਯੰਗ ਮੈਨ ਨੂੰ ਆਪਣੀ ਥਾਂ ਦਿੱਤੀ ਆ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ, ਇੱਥੇ ਤਾਂ ਲਾਈਨ ਲੱਗੀ ਹੁੰਦੀ ਆ, ਜਿੰਨਾ ਚਿਰ ਕਈ ਇੱਥੇ ਸਾਡੇ ਹੈਗੇ ਆ ਹੰਸਲੋ ਚ ਵੀ, ਜਿੰਨਾ ਚਿਰ ਉਹ ਜਾ- ਜਾਂਦੇ ਨਹੀਂ, ਓਨਾ ਚਿਰ ਉਹ ਕਾਉਂਸਲਰ ਨਹੀਂ ਹਟਦੇ। ਸੋ ਇਹ ਇੱਥੋਂ ਪਤਾ ਲੱਗਦਾ ਕਿ ਸ਼ਿਵਚਰਨ ਸਿੰਘ ਦੇ ਵਿੱਚ ਕਿੰਨਾ ਤਿਆਗ ਸੀ। ਦੂਜੀ ਗੱਲ, ਉਹਨਾਂ ਨੂੰ ਮੈਨੂੰ ਮਿਲਣ ਵਾਸਤੇ ਕਈ ਵਾਰੀ ਮੌਕਾ ਮਿਲਿਆ। ਜਦੋਂ ਕਿਤੇ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਜਾਣਾ ਤਾਂ ਉੱਥੇ ਉਹ ਸਿੱਧੂ ਸਾਹਿਬ ਦੇ ਨਾਲ, ਕਿਉਂਕਿ ਸਿੱਧੂ ਸਾਹਿਬ ਅਹ, ਉਸੇ ਪਿੰਡ ਨੂੰ ਬਿਲੋਂਗ ਕਰਦੇ ਆ ਜਿਹੜਾ ਮੇਰਾ ਜਨਮ ਸਥਾਨ ਆ, ਪਿੰਡ ਰਫੀ ਪ੍ਰੀਤਮ ਸਿੱਧੂ। ਸੋ ਉੱਥੇ ਉਹਨਾਂ ਨਾਲ ਗੱਲਬਾਤ ਹੁੰਦੀ ਸੀ, ਪਰ ਇੱਕ ਦਿਨ ਇਹੋ ਜਿਹਾ ਆਇਆ, ਜਿਵੇਂ ਸਾਡੇ ਬੁਲਾਰੇ ਨਾਲ ਗੱਲ ਕੀਤੀ ਆ, ਕਿ ਉਹਨਾਂ ਦੇ ਬ੍ਰਦਰ, ਉਹਨਾਂ ਦੇ ਛੋਟੇ ਬ੍ਰਦਰ ਜਿਹੜੇ ਜਗਰਾਉਂ ਪੁਲਿਸ ਨੇ ਚੱਕੇ। ਔਰ ਜਿਹੜਾ ਉਸ ਵੇਲੇ ਐਸਐਸਪੀ ਸੀ, ਉਹ ਕਿਸੇ ਨੂੰ ਵੀ ਛੱਡਦਾ ਨਹੀਂ ਸੀ ਜਦੋਂ ਫੜ ਲੈਂਦਾ ਸੀ। ਤਾਂ ਮੈਂ ਤਕਰੀਬਨ ਉੱਨੀ ਸੌ ਸਤਾਸੀ ਛਿਆਸੀ ਤੋਂ ਹਿਊਮਨ ਰਾਈਟਸ ਦਾ ਕੰਮ ਕਰਦਾ ਆ ਰਿਹਾ। ਪਹਿਲਾਂ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਸੀ, ਉਸ ਤੋਂ ਬਾਅਦ ਇਸ ਦਾ ਨਾਮ ਬਦਲ ਕੇ ਅਸੀਂ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਨਾਮ ਰੱਖਿਆ ਸੀਗਾ। ਤਾਂ ਸਾਡੇ ਐਕਸਪੀਰੀਅੰਸ ਇਹਨਾਂ ਗੱਲਾਂ ਦੇ ਉੱਤੇ, ਜਿਵੇਂ ਬੁਲਾਰੇ ਨੇ ਦੱਸਿਆ ਕਿ ਮੇਰੇ ਰਿਸ਼ਤੇਦਾਰ ਵੀ, ਇਹ ਬਹੁਤ ਇਹੋ ਜਿਹੀਆਂ ਕਹਾਣੀਆਂ ਨੇ, ਸਿਰਫ ਬੰਦੇ ਨਹੀਂ, ਯੰਗ ਕੁੜੀਆਂ ਨੂੰ ਚੱਕ ਕੇ ਜਿਵੇਂ ਉਹ ਰੇਪ ਕਰਦੇ ਸੀ, ਜੋ ਕੁਝ ਕੀਤਾ ਜਾਂਦਾ ਸੀ, ਕਿਵੇਂ ਲੋਕਾਂ ਦੇ ਉੱਤੇ ਅਤਿਆਚਾਰ ਕੀਤਾ ਜਾਂਦਾ ਸੀ। ਤਾਂ ਉਸ ਵੇਲੇ ਸ਼ਿਵਚਰਨ ਸਿੰਘ ਹੁਣਾਂ ਨੇ ਬੁਲਾਇਆ ਮੈਨੂੰ, ਕਹਿੰਦੇ ਯਾਰ ਸਾਡੇ ਤਾਂ ਪ੍ਰੋਬਲਮ ਪੈ ਗਈ। ਮੈਂ ਕਿਹਾ ਦੱਸੋ। ਕਹਿੰਦੇ ਆਹ ਕੁਛ ਹੋਇਆ। ਮੈਂ ਗਿਆ ਉਹਨਾਂ ਦੇ ਘਰੇ, ਗੱਲਬਾਤ ਕੀਤੀ। ਸਾਡਾ ਜਿਹੜਾ ਆਫਿਸ ਆ ਉੱਥੇ ਲੁਧਿਆਣੇ, ਉਹਨਾਂ ਨੂੰ ਦੱਸਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਅੱਜ ਹੀ ਕਰਦੇ ਹਾਂ। ਉਹਨਾਂ ਨੇ ਸਾਰਾ ਪਤਾ ਪੁਤਾ ਕੀਤਾ ਤਾਂ ਉਹਨਾਂ ਨੇ ਉਹ ਲੋਕੇਟ ਕਰ ਲਿਆ ਵੀ ਕਿਹੜੇ ਪੁਲਿਸ ਸਟੇਸ਼ਨ 'ਚ ਕਿੱਥੇ ਰੱਖਿਆ ਹੋਇਆ ਬੰਦਾ। ਔਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿੰਨਾ ਚਿਰ ਅਸੀਂ ਹਾਈ ਕੋਰਟ 'ਚ ਜਾ ਕੇ ਰਿਟ ਨਹੀਂ ਕਰਦੇ, ਇਹਨਾਂ ਨੇ ਛੱਡਣਾ ਨਹੀਂ। ਉਹ ਜਾ ਕੇ ਉਸੇ ਦਿਨ ਉਹਨਾਂ ਨੇ ਰਿਟ ਕੀਤੀ, ਪਰ ਰਿਟ ਨਿਕਲਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਉਹਦਾ ਪੁਲਿਸ ਮੁਕਾਬਲਾ ਝੂਠਾ ਬਣਾ ਕੇ ਤੇ ਉਹਨਾਂ ਨੂੰ ਖਤਮ ਕਰ ਦਿੱਤਾ। ਸਭ ਤੋਂ ਜ਼ਿਆਦਾ ਜਾਣ ਪਛਾਣ ਮੇਰੀ ਸ਼ਿਵਚਰਨ ਸਿੰਘ ਗਿੱਲ ਨਾਲ ਇਸ ਵੇਲੇ ਹੋਈ ਆ ਕਿ ਜਦੋਂ ਉਹ ਇਸ ਹਾਲਾਤ ਦੇ ਵਿੱਚ ਸੀ, ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਕਿੰਨਾ ਕੰਮ ਕਰ ਰਹੀ ਆ, ਸਾਡੀ ਜਥੇਬੰਦੀ ਕਿੰਨੇ ਸਿੰਸੀਅਰਲੀ ਕੰਮ ਕਰਦੀ ਆ, ਕਿਉਂਕਿ ਦੇਸ਼ ਪ੍ਰਦੇਸ਼ ਤੇ ਵੀ ਇੱਥੇ ਭਾਈ ਸਾਹਿਬ ਬੈਠੇ ਨੇ, ਇਹਨਾਂ ਨੂੰ ਵੀ ਪਤਾ ਕਿ ਉੱਥੇ ਸਾਡੇ ਕਿੰਨੇ ਕੰਮ ਹੁੰਦੇ ਸੀ, ਕਿੰਨਿਆਂ ਕੁ ਨੂੰ ਬਚਾਉਂਦੇ ਸੀਗੇ। ਸੋ ਮੈਂ ਸਮਝਦਾ ਉਹ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਇਹੋ ਜਿਹੇ ਲੇਖ ਵੀ ਬਹੁਤ ਲਿਖੇ ਨੇ ਜਿਹੜੇ ਆਉਂਦੇ ਨੇ ਪੰਜਾਬ ਦੇ ਵਿੱਚ। ਤੇ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਨੇ ਕਿਹਾ ਕਿ ਹਾਕਮ ਚਾਹੇ ਕਾਂਗਰਸ ਹੋਵੇ ਜਾਂ ਕੋਈ ਹੋਰ ਹੋਵੇ, ਇਹ ਹਾਕਮ ਹੁੰਦੇ ਨੇ। ਇਹ ਕੋਈ ਅੱਜ ਨਵੀਂ ਗੱਲ ਨਹੀਂ ਹੈ, ਕਿਉਂਕਿ ਅਸੀਂ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਤੇ ਕੰਮ ਕਰਦੇ ਹਾਂ ਔਰ ਜਿਸ ਨੂੰ ਫਾਈਨਲ ਟੱਚ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ। ਔਰ ਇਸ ਫਿਲਾਸਫੀ ਦੀ ਸ਼ੁਰੂ ਤੋਂ ਲੈ ਕੇ ਹਲੇ ਵੀ ਦਿੱਲੀ ਦੇ ਨਾਲ ਟੱਕਰ ਚੱਲੀ ਆ ਰਹੀ ਹੈ, ਚਾਹੇ ਕੋਈ ਬੈਠਾ ਹੋਵੇ। ਸੋ ਇਸ ਕਰਕੇ ਇਹ ਕੰਮ ਓਨਾ ਚਿਰ ਚੱਲੀ ਜਾਂਦੇ ਆ। ਔਰ ਮੈਂ ਸਮਝਦਾ ਸ਼ਿਵਚਰਨ ਸਿੰਘ ਗਿੱਲ ਹੋਣਾਂ ਨੇ ਬਹੁਤ ਵਧੀਆ ਕੰਮ ਕੀਤਾ, ਰੋਲ ਮਾਡਲ ਬਣ ਕੇ ਰਹੇ ਉਹ। ਮੈਂ ਤਾਂ ਉਹਨਾਂ ਨੂੰ ਰੋਲ ਮਾਡਲ ਵੀ ਕਹਿਣਾ, ਕਿਉਂਕਿ ਮੈਨੂੰ ਇੱਕ ਦੋ ਵਾਰੀ ਉਹਨਾਂ ਦੇ ਨਾਲ ਟੈਲੀਵਿਜ਼ਨ ਤੇ ਪ੍ਰੋਗਰਾਮ ਦੇਣ ਦਾ ਵੀ ਮੌਕਾ ਮਿਲਿਆ, ਜਿਸ ਵੇਲੇ ਪਹਿਲਾਂ ਵੀ ਇਹ ਇਲੈਕਸ਼ਨਾਂ ਚੱਲਦੀਆਂ ਸੀ। ਸੋ ਮੈਂ ਕਾਫੀ ਉਹਨਾਂ ਨੂੰ ਨੇੜੇ ਹੋ ਕੇ ਦੇਖਿਆ ਕਿ ਉਹਨਾਂ ਦੇ ਵਿਚਾਰ ਕੀ ਸਨ ਔਰ ਮੈਨੂੰ ਬਹੁਤ ਵਧੀਆ ਲੱਗਿਆ। ਔਰ ਉਸ ਤੋਂ ਬਾਅਦ ਮੈਂ ਤਾਂ ਇਹ ਕਹਿਣਾ ਵੀ ਸ਼ਿਵਦੀਪ ਬੇਟੀ ਇਹ ਬਹੁਤ ਮਿਹਨਤ ਕਰਦੀ ਆ।
ਇੰਨਾ ਚਿਰ ਆਪਣੇ ਫਾਦਰ ਵਾਸਤੇ ਉਹਨਾਂ ਦੇ ਦੱਸੇ ਹੋਏ ਕੰਮ ਔਰ ਕਮਿਊਨਿਟੀ ਨੂੰ ਇਕੱਠਾ ਕਰਨਾ, ਇਹ ਬਹੁਤ ਔਖਾ ਕੰਮ ਹੈਗਾ। ਔਰ ਬੇਟੀ ਜਤਿੰਦਰ, ਇਹ ਸੀਨੀਅਰ ਸਿਵਲ ਸਰਵੈਂਟ ਰਹੀ ਹੈ ਇਸ ਦੇਸ਼ ਦੇ ਵਿੱਚ, ਆਪਣੇ ਜਿਹੜਾ ਪਾਰਲੀਮੈਂਟ ਹਾਊਸ ਆ ਇੱਥੇ, ਔਰ ਇਹਨਾਂ ਨੇ ਬੜੀ ਮਿਹਨਤ ਕੀਤੀ ਆ। ਮੈਂ ਤਾਂ ਚਾਹੁੰਦਾ ਸੀ, ਮੈਂ ਇਹਨਾਂ ਨੂੰ ਪਰਸਨਲੀ ਵੀ ਕਿਹਾ ਵੀ ਤੁਸੀਂ ਗਾਹਾਂ ਐਮਐਲ ਐਮਪੀ ਦੀ ਸੀਟ ਵਾਸਤੇ ਖੜੋ, ਕਹਿੰਦੇ ਵੀ ਮੈਂ ਇੱਧਰਲੇ ਪਾਸੇ ਨਹੀਂ ਜਾਣਾ ਚਾਹੁੰਦੀ। ਸੋ ਇਹ ਬਹੁਤ ਹੀ ਸ਼ਿਵਚਰਨ ਸਿੰਘ ਗਿੱਲ ਹੋਣਾਂ ਦੀ ਦੇਣ ਆ। ਔਰ ਮੈਂ ਤਾਂ ਪ੍ਰਮਾਤਮਾ ਅੱਗੇ ਬੇਨਤੀ ਕਰਦਾ, ਜਿਸ ਤਰ੍ਹਾਂ ਸ਼ਿਵ ਜੀ ਆਪਣੇ ਫਾਦਰ ਨੂੰ ਯਾਦ ਰੱਖਦੀ ਆ, ਇਹ ਜੀ ਬੇਟੀ ਹਰ ਇੱਕ ਘਰ ਦੇ ਵਿੱਚ ਇੱਕ ਹੋਣੀ ਚਾਹੀਦੀ ਹੈ ਔਰ ਫੇਰ ਹੀ ਸਾਡੀ ਚੜ੍ਹਦੀ ਕਲਾ ਹੋ ਸਕਦੀ ਹੈ। ਸੋ ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।